ਮੇਰੇ ਬੇਟੇ ਨੂੰ ਫੋਨ ਆਇਆ ਵੀ ਸਾਡੇ ਬੰਦੇ ਗਲ ਪੈ ਗਏ, ਸਾਡੇ ਆਪਣੇ ਚਾਚੇ ਦਾ ਮੁੰਡੇ ਦਾ ਆਪਣੀ ਘਰ ਦੀ ਨੂੰ ਚੜਾਉਣ ਗਿਆ ਸੀ ਲਾਈਟਾਂ ਵਾਲੇ ਮੋੜ 'ਚ। ਇਹ ਗਏ, ਮੈਂ ਮਗਰੋਂ ਫੋਨ ਕੀਤਾ, ਆਂਦਾ ਉਹ ਚਲ ਗਏ ਉੱਥੇ, ਨਹੀਂ ਅਸੀਂ ਤੁਰਨ ਲੱਗੇ। ਇੰਨੀ ਗੱਲ ਸੁਣੀ ਵੀ ਅਸੀਂ ਤੁਰਨ ਲੱਗੇ, ਸਾਨੂੰ ਕੋਈ ਪਤਾ ਨਹੀਂ, ਚੁੱਪ ਰਹਿ ਗਏ। ਇਹ ਪੁਲਿਸ ਆਈ ਨਾਲ, ਪੁਲਿਸ ਦੇ ਵੱਲੋਂ ਹੋ ਕੇ ਆਣ ਕੇ ਉਹਨਾਂ ਨੇ ਗੋਲੀਆਂ ਮਾਰ ਮਾਰ ਕੇ
ਮਾਂ
ਦੱਸਦੇ ਨਾ ਐਸਐਚਓ ਸਿਵਲ ਕੱਪੜੇ 'ਚ ਆਇਆ।
ਮਾਰ ਤੇ ਦੋ ਦੋ ਬੰਦੇ ਸਾਡੇ ਮੌਕੇ ਤੇ ਮਾਰਤੇ।
ਹੂੰ
ਫਿਰ ਇਹਨਾਂ ਨੂੰ ਗੁੱਸਾ ਚੜਿਆ, ਮੈਨੂੰ ਨਹੀਂ ਪਤਾ ਕਿਹੜੇ ਨੇ ਮੁੜ ਕੇ ਕੀ ਹੋਇਆ।
ਅੱਛਾ ਜੀ।
ਇਹਨਾਂ ਨੇ ਚਾਲੀ ਪੰਜਾਹ ਬੰਦੇ ਪਿੰਡ ਚੋਂ ਠੱਠੀ ਸਾਰੀ ਖੜੀ ਸੀ,
ਹੂੰ
ਹੋਰ ਵੀ ਬਾਹਰੋਂ ਬੰਦੇ ਬੜੇ ਸੱਦੇ ਸੀ, ਸੱਦ ਕੇ ਤੇ ਇਹਨਾਂ ਲਾਈਟਾਂ ਵਾਲੇ ਮੋੜ 'ਚ ਮੇਰਾ ਪੁੱਤ ਮਾਰਤਾ।
ਅੱਛਾ, ਇੱਕ ਤੁਹਾਡੇ ਪੋਤੇ ਤੇ ਤੁਹਾਡੇ ਭਰਾ ਹੀ ਦੱਸਿਆ ਜੀ।
ਇੱਕ ਮੇਰੇ ਚਾਚੇ ਦਾ ਪੁੱਤ ਮਾਰਤਾ। ਛਿਆਂ ਸੱਤਾਂ ਦੇ ਗੋਲੀਆਂ ਮੁੰਡਾ ਦੀਪ ਹਸਪਤਾਲ ਪਏ ਆ, ਛਿਆਂ ਸੱਤਾਂ ਬੰਦਿਆਂ ਦੇ ਗੋਲੀਆਂ ਹੋਰ ਲੱਗੀਆਂ ਵਾ ਘੱਟੋ ਘੱਟ। ਇੱਕ ਤਰਸੇਮ ਸਿੰਘ, ਇੱਕ ਕੁਲਵਿੰਦਰ ਸਿੰਘ, ਗੁਰਪ੍ਰੀਤ ਸਿੰਘ,
ਇੱਕ ਲੰਦਰ ਨਿਸ਼ਾਨ ਸਿੰਘ,
ਨਿਸ਼ਾਨ ਸਿੰਘ, ਇੱਕ ਇੱਕ ਦੋ ਹੋਰ ਮੈਨੂੰ ਇਹਨਾਂ ਦੇ ਕਿੰਨਿਆਂ ਦੇ
ਦੂਜਿਆਂ ਦਾ ਕੀ ਨਾਂ ਕੀ ਨਾਂ ਉਹਨਾਂ ਦਾ?
ਹਾਂ, ਹੁਣ ਤੁਸੀਂ ਕੀ ਚਾਹੁੰਦੇ ਹੋ ਭਾਈ?
ਨਿਰਮਲ। ਅਸੀਂ ਕੀ ਚਾਹੁੰਦੇ, ਸਾਨੂੰ ਇਨਸਾਫ ਕਿਸੇ ਨੇ ਦੇਣਾ ਨਹੀਂ ਤੇ ਸਾਨੂੰ ਤਾਂ ਅਠਾਰਾਂ ਦੇ ਸਾਡੇ ਤੇ ਨਜਾਇਜ਼ ਛੱਬੀਆਂ ਦੇ ਪਰਚੇ ਇਸ ਬੰਦੇ ਨੇ ਕਰਾਏ।
ਹੂੰ ਭਾਈ, ਫੋਨ ਸੁਣ ਕਰੋ।
ਸਿਆਸਤ ਦੇ ਸਿਆਸਤ ਦੇ ਤੇ ਕਰਕੇ ਸਾਡਾ ਬੇੜਾ ਗਰਕ ਕਰਤਾ। ਪਿੰਡ 'ਚ ਇੱਕ ਨਹੀਂ ਕੋਈ ਇਨਕੁਆਰੀ ਕਰਨ ਵਾਲਾ ਹੀ ਕੋਈ ਨਹੀਂ। ਪਿੰਡ 'ਚ ਕਿੰਨੇ ਵਾਰੀ ਮਤਲਬ ਇੱਥੇ ਬੰਦੇ ਜਿਹੜੇ ਆ ਪਰਚੇ ਦਰਖਾਸਤ ਦਿੰਦੇ ਰਹੇ, ਸਾਡੇ ਪਿੰਡ ਕਿਸੇ ਦੀ ਕਦੀ ਸੁਣਵਾਈ ਨਹੀਂ ਹੋਈ। ਇਹ ਫੋਨ ਕਰੇ ਤੇ ਸਾਰੇ ਦੌੜੇ ਆ ਜਾਣਗੇ, ਹੋਰ ਸਾਰਾ ਪਿੰਡ ਮਰ ਜੇ ਕਿਸੇ ਨੇ ਨਹੀਂ ਆਉਣਾ।
ਬਲਰਾਜ ਸਿੰਘ ਸਨ of Harwail Singh, ਸੈਂਤੀ ਕੁ ਸਾਲ ਉਮਰ ਆ, ਬੱਚੀਆਂ ਦੋ ਨਿੱਕੀਆਂ ਨਿੱਕੀਆਂ, ਘਰ ਬਰਬਾਦ ਹੋਇਆ, ਕੱਲਾ ਕੱਲਾ ਬੱਚਾ ਹੈ। ਕਾਰਨ ਇਹ ਇੱਥੇ ਨਹੀਂ ਇਹ ਢੁਕਦਾ, ਕਾਰਨ ਇਹ ਪਿੰਡ 'ਚ ਨਸ਼ਾ ਵਿਕਦਾ ਸੀ ਬੇਸੁਮਾਰ ਚਿੱਟਾ। ਉਹ ਪਾਰਟੀ ਜਿਹੜੀ ਅੰਗਰੇਜ਼ ਸਿੰਘ ਉਹ ਚਿੱਟਾ ਵੇਚਦੀ ਆ, ਉਹਨੇ ਆਮ ਸਰੇਆਮ ਪਿੰਡ ਵਾਲਿਆਂ ਲੋਕਾਂ ਨੂੰ ਹਥਿਆਰ ਲੈ ਕੇ ਦਿੱਤੇ ਆ। ਐਮਐਲਏ ਦੀ ਸਹਿਮਤ ਅਮ- ਅੰਮ੍ਰਿਤਪਾਲ ਕੇ ਅੰਮ੍ਰਿਤਪਾਲ ਸਿੰਘ ਨਾਂ ਉਹਦਾ, ਤੇ ਪੁਲਿਸ ਵਾਲੇ ਰਲੇ ਨਾਲ ਐਸਐਚਓ ਸਾਹਿਬ ਜਿਹੜਾ ਮੌਜੂਦਾ ਉਹ ਵੀ ਉੱਥੇ ਗੋਲੀ ਚੱਲਦੀ ਤੇ ਆਇਆ, ਉਹ ਇਹਨਾਂ ਦੀ ਸੁਣਾਈ ਕੋਈ ਨਹੀਂ ਕਰਦਾ।
ਅੱਛਾ ਜੀ। ਹੂੰ ਹੂੰ
ਪਹਿਲਾਂ ਵੀ ਛੇ ਮਹੀਨੇ ਦੇ ਚੁੱਕੇ ਰਿਪੋਰਟ, ਹੁਣ ਵੀ, ਪਰ ਉਹ ਨਹੀਂ ਸੁਣਦਾ ਨਹੀਂ ਕੋਈ ਇਹਨਾਂ ਦੀ।
ਹੂੰ
ਇੱਕ ਇੱਕ ਆਦਮੀ ਅਸੀਂ ਗੁਰਦੁਆਰੇ ਮੰਦਰਾਂ 'ਚ ਜਾਈਦਾ, ਮ- ਉੱਥੇ ਅਰਦਾਸ ਕਰੀਏ ਬੱਚਾ ਦਿਓ, ਬੱਚੇ ਨੇ ਜਵਾਨ ਹੁੰਦਾ ਅਠਾਰਾਂ ਸਾਲ, ਅਸੀਂ ਵੇਂਦੇ ਕਿ ਸਾਨੂੰ ਰੋਟੀ ਖਵਾ ਲੂ ਬੁਢਾਪੇ 'ਚ,
ਤੁਹਾਡੇ ਪਰਿਵਾਰ ਚ ਕਿੰਨੇ?
ਹਾਂ ਬਿਲਕੁਲ।
ਉਹਨੂੰ ਇੱਕ ਮਿੰਟ ਲੱਗਦਾ ਮਾਰਨ ਲੱਗਿਆ, ਮਾਰ ਕੇ ਗਾਂਹ ਜਾਂਦੇ ਆ। ਕੀ ਸਾਨੂੰ ਇਨਸਾਫ ਹੈ ਭਗਵੰਤ ਦੇਣ ਡਿਆ? ਅਸੀਂ ਤੇ ਆਖਿਆ ਸੁੱਖ ਲੈ ਆਈ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਇਨਸਾਫ। ਆਹ ਤਾਂ ਹੋਣ ਡਈ ਗੱਲ
ਦੋਨਾਂ ਪਾਰਟੀ ਦੋ ਦੋ ਬੰਦੇ ਮਰੇ ਜੀ।
ਆ, ਉਹਨਾਂ ਦੇ ਦੋ ਮਰ ਗਏ।
ਰੰਜਿਸ਼ ਵਜ੍ਹਾ ਕੀ ਹੋਈ ਰੰਜਿਸ਼ ਦੀ?
ਹਾਂਜੀ,
ਲੜਾਈ ਦਾ ਕਾਰਨ ਕੀ ਹੋਇਆ ਲੜਾਈ ਦਾ?
ਲੜਾਈ ਦਾ ਕਾਰਨ ਕੀ ਹੈ?
ਕਾਰਨ ਇਹ ਆ ਇਹਨਾਂ ਦਾ ਇਹ ਪਹਿਲਾਂ ਵੀ ਛੱਬੀ ਬਣੀ ਆ, ਪਹਿਲਾਂ ਇਹਨਾਂ ਦੇ ਵੱਡੇ ਤੋਂ ਵੱਡੇ ਕਾਫੀ ਬੰਦੇ ਇਹਨਾਂ ਦੇ ਤੇ ਪਰਚਾ ਨਹੀਂ ਉਹਨਾਂ ਨੇ ਬਣਤਾ।
ਹੂੰ ਹੂੰ
ਹੁਣ ਇਹ ਪਰਚਾ ਨਹੀਂ ਬਣ ਸਕਦਾ ਐਮਐਲਏ ਸਾਹਿਬ ਨੇ।
ਪੁਰਾਣੀ ਰੰਜਿਸ਼ ਹੈ।
ਹਾਂ, ਉਹਨਾਂ ਦੇ ਉਹ ਚੱਲਦਾ, ਉਹ ਇਹਨਾਂ ਦੇ ਚੱਲਦਾ ਆਉਣ ਡਿਆ ਝਗੜਾ ਪਿੰਡ ਦਾ।
ਕਹਿੰਦੇ ਹੈ ਹੈ ਵੀ ਹੈ ਵੀ ਕਹਿੰਦੇ ਸ਼ਰੀਕ ਆਪੋ ਜੀ ਸਾਡੇ ਪਰਿਵਾਰ ਤੁਸੀਂ?
ਪਿੰਡ ਦਾ ਆ, ਸ਼ਰੀਕ ਨਹੀਂ ਇਹ ਪਿੰਡ ਦਾ। ਇਹ ਭਾਈਚਾਰਾ, ਇਹ ਇਹ ਇੱਕ ਬਾਬੇ ਦੀ ਔਲਾਦ ਆ, ਉਹ ਪਿੰਡ।
ਇੱਕੋ ਸ਼ਰੀਕ, ਇੱਕੋ ਸ਼ਰੀਕ।
ਹਾਂਜੀ, ਇਹ ਉਹ ਅਲੱਗ ਵਾ।
ਠੀਕ।
ਇਹ ਜਿਹੜੇ ਆ ਸੱਤ ਅੱਠ ਦਾਖਲ ਹੋਏ ਆ ਤੇ ਕੁਝ ਇਹ ਜਿਹੜੇ ਮਰੇ ਆ, ਇੱਕ ਬਾਬੇ ਦੀ ਔਲਾਦ ਹੈ ਤੇ ਇਹਨਾਂ ਦਾ ਹੋਇਆ ਤੇ ਉਹ ਦੂਜਾ ਪਾਰਟੀ ਆ, ਉਹ ਪਤਾ ਨਹੀਂ ਚਾਹੁੰਦਾ ਕੀ ਆ, ਖਤਮ ਆ। ਜਿਹੜੇ ਉਹ ਨਾਲ ਉਹ ਮਰੇ, ਅਮਲੀ ਜੇ ਮਰੇ ਆ, ਤੇ ਉਹ ਗਾਂਹ ਕਰਤੇ ਉਹਨੇ। ਆਪ ਪਿੱਛੇ ਹੋਇਆ ਗੋਲੀ ਚਲਾਉਂਦਾ, ਆਪ ਸਾਈਡ ਤੋਂ ਗੋਲੀ ਚਲਾਉਂਦਾ ਸੀ, ਦੱਸਣ ਵਾਲੇ ਦੱਸਦੇ।
ਜਿਵੇਂ ਅ, ਤੁਸੀਂ ਅ, ਜਾਣਦੇ ਕਿ ਜੁਲਾਈ ਸੱਤ ਦੋ ਹਜ਼ਾਰ ਚੌਵੀ ਨੂੰ ਲਾਈਟਾਂ ਵਾਲੀ ਚੌਂਕ, ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ, ਉੱਥੇ ਅ, ਦੋ ਧਿਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ। ਉਹਦੇ ਵਿੱਚ ਇੱਕ ਧਿਰ ਦੇ ਅ, ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਧਿਰ ਦੇ ਇੱਕ ਅੰਗਰੇਜ਼ ਸਿੰਘ ਜੀ। ਤੋਂ ਇਹਨਾਂ ਦੀ ਅ, ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਲੇਕਿਨ ਕੱਲ ਜੋ ਹੈਗਾ, that is on seventh of July, ਉੱਥੇ ਅ, ਇਹਨਾਂ ਦੀ ਹੀਟ ਆਫ the moment ਦੇ ਵਿੱਚ ਆਪਸ 'ਚ ਦੋਵਾਂ ਦੀ ਅ, ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ, ਇੱਕ ਇੱਕ ਪਾਸੇ ਅ, ਤਕਰੀਬਨ ਅੱਠ ਨੌਂ ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ ਚਾਰ ਲੋਕੀ ਸੀ। ਇਹਨਾਂ ਦੇ ਆਪਸ 'ਚ ਜਦੋਂ ਇਹ ਅ, ਤੇਜ਼ਧਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ 'ਚ ਝਗੜਾ ਹੋ ਗਿਆ, ਉਹਦੇ ਕਰਕੇ ਟੋਟਲ ਚਾਰ ਅ, ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਧਿਰ ਦੇ ਹੈਗੇ ਆ, ਦੂਜੇ ਦੋ ਜੋ ਹੈਗੇ ਉਹ ਦੂਜੇ ਧਿਰ ਦੇ। ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ, ਵਿਠਵਾ ਪਿੰਡ ਦੇ। ਔਰ ਜੋ ਬਾਕੀ ਅੱਠ ਲੋਕ ਹੈ ਜੋ ਜ਼ਖਮੀ ਨੇ, ਉਹ ਅ, ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ now.
ਹੁਣ ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਗੋਲੀਬਾਰੀ ਹੁੰਦੀ ਹੈ, ਬਹੁਤ ਸਾਰੀ ਗੋਲੀਬਾਰੀ ਹੋਈ ਹੈ, ਕੋਈ ਬਰਾਮਦ ਹੋਇਆ ਰਾਉਂਡ? ਕਿੰਨੇ ਰਾਉਂਡ ਬਰਾਮਦ ਹੋਏ ਜਾਂ ਕਿੰਨੀ ਗੋਲੀ ਚੱਲੀ, ਕੋਈ ਅੰਦਾਜ਼ਾ ਲੱਗ ਸਕਦਾ?
ਅ, ਜੀ, ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅ, ਅਸਲੇ ਜੋ ਚੱਲੇ ਆ, ਉਹਦੇ ਵਿੱਚ ਇੱਕ ਬਾਰਾਂ ਬੋਰ ਦੇ ਵੀ ਹੈਗੀ ਆ, ਤਿੰਨ ਸੌ ਪੰਦਰਾਂ ਵੀ ਹੈਗੀ ਆ ਔਰ ਰਿਵਾਲਵਰ ਵੀ ਹੈ। ਜੋ ਇਹ ਬਾਰਾਂ ਬੋਰ ਵਗੈਰਾ ਦੀ ਹੁੰਦੀ ਹੈ, ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲੇਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ, ਉਹ ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਅ, ਫੈਲ ਜਾਂਦੇ ਆ, ਤਾਂ ਫਿਰ ਇੰਨਾ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਅ, ਗੋਲੀ ਲੱਗੇ ਹੋਏ। ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਆ ਔਰ ਜੋ ਅ, ਜ਼ਿੰਦਾ ਰਾਉਂਡ ਜੋ ਮਿਲਿਆ, ਉਹ ਤਕਰੀਬਨ ਅ, ਤੀਹ ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਅ, ਅ, ਮਿਲੇ ਹੈਗੇ ਜੀ ਅੱਗੇ ਦੀ। ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ ਪੰਜ ਮਿੰਟ ਦਾ ਅ, ਚੱਲਿਆ ਜੀ ਆਪਸ 'ਚ ਜੋ ਇਹਨਾਂ ਦੀ ਝਗੜਾ ਹੋਈ ਹੈ। ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਦੋ ਧਿਰਾਂ ਦੇ ਵਿੱਚ ਆਪਸ 'ਚ ਝਗੜਾ ਹੋ ਰਹੀ ਹੈਗੀ। ਤੋ ਕਿਉਂਕਿ ਅ, ਸ਼ਾਮ ਦਾ ਸਮਾਂ ਸੀਗਾ, ਤੋ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀ ਜੋ ਹੈ ਆਲਰੇਡੀ ਉਹ ਬਾਹਰ ਸੀਗੇ, ਐਸਐਚਓ ਸਾਹਿਬ ਆਪ ਪੈਟਰੋਲਿੰਗ ਤੇ ਸੀਗੇ। ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਆ, ਦੋ ਮਿੰਟ ਦੇ ਅੰਦਰ ਅੰਦਰ ਉਹ ਉੱਥੇ ਅ, ਪਹੁੰਚ ਗਏ ਸੀਗੇ ਸੀਨ ਆਫ ਕ੍ਰਾਈਮ ਦੇ ਉੱਤੇ। ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਅ, ਪੁਲਿਸ ਤੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਅ, ਲੱਗੀ ਹੋਈ ਹੈਗੀ, ਔਰ ਕਿਉਂਕਿ ਪੁਲਿਸ ਉੱਤੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਹ ਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾਅ ਹੋ ਗਿਆ। ਔਰ ਜਿਨ੍ਹਾਂ ਦੀ ਅ, ਅ, ਜ਼ਖਮੀ ਹੋ ਗਏ ਸੀਗੇ, ਜਿਨ੍ਹਾਂ ਨੇ ਜ਼ਖਮੀ ਹੋ ਗਏ ਸੀ, ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉੱਥੇ ਪਹੁੰਚਾਇਆ ਗਿਆ ਸੀਗਾ ਜੀ।
ਮਤਲਬ ਜਿਸ ਤਰੀਕੇ ਨਾਲ ਪਿੰਡ ਤੋਂ ਬਾਰ-ਬਾਰ ਆਣ ਕੇ ਇਹਨਾਂ ਦੀ ਆਪਸੀ ਲੜਾਈ ਹੁੰਦੀ ਹੈ ਦੋਨਾਂ ਤਰ੍ਹਾਂ, ਤੇ ਕੋਈ ਮੁੱਢਲੀ ਜਾਂਚ ਤੋਂ ਆਇਆ ਕਿ ਇਹਨਾਂ ਨੇ ਆਪਸ ਵਿੱਚ ਵੰਗਾਰ ਕੇ ਜਾਂ ਇੱਕ ਦੂਸਰੇ ਨੂੰ ਟਾਈਮ ਪਾ ਕੇ ਆਏ ਹੋਣ?
ਟਾਈਮ ਪਾ ਕੇ ਆਉਣ ਦਾ ਗੱਲ ਅ, ਸਹੀ ਨਹੀਂ ਹੈ ਜੀ, ਕਿਉਂਕਿ ਉਹ ਜੋ ਆਪਣੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ। ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ, ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ, ਇਹ ਆਪਣੀ ਹਰਚੋਵਾਲ ਦੇ ਨੇੜੇ ਪੈਂਦੀ ਹੈ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ, ਦੋਵੇਂ ਹੀ ਅ, ਜੋ ਹੈਗਾ ਵਿਠਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ। ਇੱਕ ਤੀਰ ਜੋ ਹੈ ਉਹ ਅ, ਮੇਜਰ ਸਿੰਘ ਵਾਲਾ ਜੋ ਤੀਰ ਹੈ, ਉੱਥੇ ਆਲਰੇਡੀ ਉਹ ਬੈਠੇ ਸੀ ਅ, ਲਾਈਟਾਂ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ, ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅ, ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਅ, ਕਿਤੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ। ਫਿਰ ਉਹ- ਕਿਉਂਕਿ ਉਹਨਾਂ ਦੇ ਅ, ਸੀਗਾ ਝਗੜਾ ਸੀ, ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਅ, ਦੱਸਿਆ ਕਿ ਤੁਸੀਂ ਆ ਜਾਓ ਇੱਥੇ। ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ, ਅ, ਉਨ- ਇੰਨੇ ਵੀ ਆਪਣੇ ਬੰਦੇ ਬੁਲਾਇਆ ਤਾਂ ਇਮੀਡੀਏਟ ਜੋ ਵਿਦਿਨ ਦੋ ਤਿੰਨ ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਜੀ।
ਕੋਈ ਗ੍ਰਿਫਤਾਰੀ ਹੋ ਸਕੀ ਹੈ ਫਿਲਹਾਲ?
ਇਹਦੇ ਵਿੱਚ ਜੋ ਦੇਖੀਏ ਜੀ, ਅ, ਚਾਰ ਇੱਕ ਇੱਕ ਤੀਰ ਦੇ ਵਿੱਚ ਸੀਗੇ ਔਰ ਜੋ ਅੱਠ ਜੋ ਅੱਠ ਤੋਂ ਨੌਂ ਜੋ ਹੈ ਦੂਜੇ ਤੀਰ ਤੇ ਸੀਗੇ। ਇਹਦੇ ਵਿੱਚ ਜੋ ਅ, ਚਾਰ ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ, ਬਾਕੀ ਜੋ ਝਗੜੇ ਦੇ ਵਿੱਚ ਇਨਵੋਲਵਡ ਸੀਗੇ ਉਹ ਜ਼ਖਮੀ ਹੈਗੇ ਆ, ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ, ਔਰ ਜੈਸੇ ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤਾਂ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨੇ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸਸ ਵੀ ਕੈਂਸਲ ਕੀਤੇ ਜਾਣਗੇ। ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਥੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਅ, ਜੋ ਲਾਇਸੈਂਸ ਹੋਲਡਰਸ ਹੁੰਦੇ ਆ, ਉਹਨਾਂ ਦੇ ਖਿਲਾਫ ਇਹਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਹਥਿਆਰ ਸਾਰੇ ਲੀਗਲ ਸੀ, ਇਲੀਗਲ ਤਾਂ ਨਹੀਂ ਸੀ?
ਅ, ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ, ਅ, ਇਹ ਜ਼ਮਾ ਅ, ਆਪਣੇ ਅ, ਜ਼ਬਤ ਵੀ ਕੀਤੇ ਗਏ ਸੀਗੇ ਡਿਊਰਿੰਗ ਇਲੈਕਸ਼ਨਸ ਜੋ ਹੈਗੇ ਆ, ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ। ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਥੇ ਇਹਨਾਂ ਡਿਪੋਜ਼ਿਟ ਕੀਤਾ ਸੀਗਾ ਉੱਥੋਂ ਦੀ ਵਿਦਆਊਟ ਇਨਫੋਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਏ ਸੀਗੇ। ਤੋਂ ਇਹਦੇ ਕਰ- ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਅੱਗੇ ਦੀ ਜੋ ਕਾਰਵਾਈ।